ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆਈ ਆ ਪਿੰਡ, ਆਪਣੇ ਖੇਤ ਝੋਨੇ ਤੇ ਸਪਰੇਅ ਕਰਨ ਵਾਲੀ ਸੀ ਤੇ ਆਪਣੇ ਸਰਦਾਰ ਜੀ ਲੱਗੇ ਪਏ ਆ, ਕਰੀ ਜਾਂਦੇ ਤਿਆਰੀ। ਦਿਖਾਉਣੇ ਆ ਤੁਹਾਨੂੰ। ਦੇਖੋ, ਪਾਲੀ ਵਰਦੀ, ਬਾਹਾਂ ਪਾਟੀਆਂ ਹੋਈਆਂ।
ਗੱਲਾਂ ਆਉਂਦੀਆਂ ਤੈਨੂੰ। ਬੰਦਿਆਂ ਨੂੰ ਫੋਨ ਕੀਤਾ ਸੀ ਤੇ ਬੰਦੇ ਮਿਲੇ ਨਹੀਂ, ਕਿਉਂ ਮੰਡੀ ਦਾ ਸੀਜ਼ਨ ਲਾਉਣ ਚਲੇ ਗਏ, ਤਾਂ ਕਰਕੇ ਹੁਣ ਆਪ ਨੂੰ ਹੀ ਕਰਨੀ ਪੈਣੀ ਆ।
ਤਰਲੇ ਜੇ ਮਾਰਦੇ ਸੀ, ਕਹਿੰਦੇ ਕਿ ਇੱਕ ਬੰਦਾ ਹੀ ਮਿਲ ਜੇ, ਚੱਲ ਫੇਰ ਵੀ ਸੌਖਾ ਹੋ ਜੇ। ਫਿਰ ਮੈਂ ਸੋਚਿਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਚੱਲਦੀ ਇਹਦੇ ਨਾਲ, ਬੰਦਿਆਂ ਵਰਗੀ ਆ, ਮੈਂ ਚਕਾਊਂ ਡਰਮੀਆਂ ਤੁਹਾਨੂੰ।
ਤੇਰੇ ਦੰਦ ਕਿੰਨੇ ਕੁ ਤਿੱਖੇ ਆ?
ਦੰਦ ਤਾਂ ਨਹੀਂ ਮੇਰੇ ਤਿੱਖੇ ਇੰਨੇ।
ਇਹਨੂੰ ਵੱਢ ਹੀ ਦੇ।
ਲੈ ਦੇਖ ਲੈ,
ਹੈਗਾ ਚਾਕੂ ਮੇਰੇ ਕੋਲ।
ਸਪਰੇਅ ਵਾਲਾ ਨਹੀਂ ਤਾਂ ਚੱਲ ਵੱਢ ਹੀ ਦਿੰਦੀ।
ਹੂੰ, ਤਾਂ ਹੀ ਤਾਂ ਤੈਨੂੰ ਵੱਢਣਗੇ।
ਇੱਕ ਵਾਰੀ ਮੈਂ ਵੱਢਿਆ ਸੀਗਾ, ਉਹਦਾ ਭੁਜੀਏ ਵਾਲਾ ਪੈਕਟ ਪਾੜ ਲਿਆ ਤੇ ਮੇਰਾ ਅੱਗੋਂ ਦੰਦ ਭੁਰ ਗਿਆ ਸੀ।
ਆਪਕੇ ਟੂਥਪੇਸਟ ਮੇ ਨਮਕ ਨਹੀਂ ਹੈ।
ਹਾਂ, ਹੁਣ ਆਪਾਂ ਕਰਾਂਗੇ ਝੋਨੇ ਤੇ ਸਪਰੇਅ।
ਆਪਾਂ
ਆਪਾਂ ਹੀ, ਮੈਂ ਨਾਲ ਡਰਮੀਆਂ ਚਕਾਉਂਗੀ ਨਾ ਤੁਹਾਨੂੰ।
ਨਹੀਂ, ਘੋੜੀ ਹੈਗੀ ਆ ਮੇਰੇ ਕੋਲ, ਲੋੜ ਨਹੀਂ ਹੈ।
ਘੋੜੀ ਤਾਂ ਹੈਗੀ ਆ, ਪਾਣੀ ਪਾ ਕੇ ਦੇਣਾ ਪਊਗਾ।
ਮੁੜ ਕੇ ਗਿਣਦੇ ਮੈਂ ਸਪਰੇਅ ਕਰਾ ਕੇ ਆਈ।
ਤੇ ਹੋਰ
ਮੈਂ ਕਰ ਲੂੰਗਾ।
ਮੈਂ ਤਾਂ ਫਿਰ ਮੈਂ ਜੋ ਨਾਲ ਆਈ ਆ, ਗਰਮੀ ਦੇ ਵਿੱਚ ਮਰੂੰਗੀ ਤੇ ਫਿਰ ਮੈਂ ਕਹਿਣਾ ਹੀ ਆ ਵੀ ਮੈਂ ਆਈ ਨਾਲ ਸਪਰੇਅ ਕਰਾਉਣ, ਹੌਸਲਾ ਦਿੱਤਾ। ਇੱਕ ਹੌਸਲਾ ਹੀ ਬੰਦੇ ਨੂੰ ਮਿਲਿਆ ਇੰਨਾ, ਹੁਣ ਆਪੇ ਸਪਰੇਅ ਕਰਨ ਤੇ ਮਜਬੂਰ ਕਰਤਾ।
ਹੂੰ
ਤੇ ਕਿੱਥੇ ਕਹਿੰਦੇ ਸੀ
ਹੂੰ ਮਜਬੂਰ ਨਹੀਂ, ਹੌਸਲਾ ਨਹੀਂ, ਮਜਬੂਰ ਕੀਤਾ ਗਿਆ। ਬੰਦੇ ਤਾਂ ਮੈਂ ਲਾਲ ਹੀ ਲਿਆਉਂਦਾ ਨਾ ਵੀ।
ਬੰਦੇ ਮਿਲੇ ਨਹੀਂ, ਦੋ ਦਿਨ ਹੋ ਗਏ ਬੰਦਿਆਂ ਨੂੰ ਉਡੀਕੀ ਜਾਂਦੇ, ਝੋਨਾ ਸੁੱਕੀ ਜਾਂਦਾ ਗਾ। ਮੈਂ ਅੱਗੇ ਆਖੀ ਜਾਂਦੀ ਆ ਇਹ ਝੋਨਾ ਤਾਂ ਸੁੱਕਿਆ ਪਿਆ ਤੇ ਹੁਣ ਵੀ ਕੀ ਸਪਰੇਅ ਕਰਨੀ ਇਹਦੇ ਤੇ। ਕਹਿੰਦੇ ਨਹੀਂ ਅਖੇ ਤੇ ਤੇਲਾ ਪਿਆ ਪਿਆ ਜਿਹੜਾ ਆਪਣੇ ਹੁਣ ਬੱਲਵਾਂ ਤੇ ਆਈ ਜਾਂਦਾ ਉੱਪਰ ਜਿਹਾ, ਉਹਦੇ ਕਰਕੇ ਤੇ ਹੁਣ ਆਪਾਂ ਨੂੰ ਸਪਰੇਅ ਕਰਨੀ ਪਊਗੀ, ਕਿਉਂਕਿ ਨਾ ਕੀਤੀ ਸਪਰੇਅ ਤਾਂ ਹਜੇ ਪੰਦਰਾਂ ਵੀਹ ਦਿਨ ਝੋਨੇ ਨੇ ਲੈ ਜਾਣੇ ਆ ਤੇ ਫਿਰ ਇਹ ਡਿੱਗ ਪਊਗਾ, ਫਿਰ ਇਹਦਾ ਝਾੜ ਘੱਟ ਜੂਗਾ। ਤੇ ਇਦੂ ਚੰਗਾ ਕਿ ਆਪਾਂ ਸਪਰੇਅ ਕਰ ਦਈਏ ਇੱਕ ਔਖੇ ਸੌਖੇ। ਔਖੀ ਤਾਂ ਬਹੁਤ ਲੱਗੂਗੀ ਵੈਸੇ, ਹੁਣ ਦੁਪਹਿਰਾ ਹੋਇਆ ਪਿਆ ਤੇ ਦੁਪਹਿਰੇ ਤੁਰਨਾ ਵੀ ਔਖਾ। ਇੱਕ ਪਾਣੀ ਲੱਗਿਆ ਹੋਇਆ ਝੋਨੇ ਦੇ ਵਿੱਚ, ਪਾਣੀ ਆਪਾਂ ਇਸ ਕਰਕੇ ਲਾਤਾ ਹੁਣ ਕਿ ਬਾਸਮਤੀ ਆ ਇਹ ਆਪਣਾ, ਵੀ ਚਲੋ ਨਾਲ ਰੌਣੀ ਹੋ ਜੂਗੀ। ਇਸੇ ਰੌਣੀ ਤੇ ਆਪਾਂ ਕਣਕ ਬੀਜ ਦਿਆਂਗੇ, ਹੋਰ ਆਪਾਂ ਨੂੰ ਵਾਹ ਕੇ ਫਿਰ ਰੌਣੀ ਨਹੀਂ ਕਰਦੇਗੇ, ਕਿਉਂਕਿ ਜੇ ਵਾਹ ਕੇ ਆਪਾਂ ਇਹਨੂੰ ਰੌਣੀ ਕਰਾਂਗੇ ਤਾਂ ਫਿਰ ਕਣਕ ਬਹੁਤ ਜ਼ਿਆਦਾ ਲੇਟ ਹੋ ਜੂਗੀ। ਪਾਣੀ ਖੜਾ ਵੀ ਹੈ ਝੋਨੇ ਦੇ ਵਿੱਚ, ਸ਼ਾਇਦ ਤੁਹਾਨੂੰ ਦਿਖਦਾ ਵੀ ਹੋਵੇ।
ਇਸ ਤਰ੍ਹਾਂ ਹੋਇਆ ਪਿਆ ਆਪਣਾ ਝੋਨਾ, ਬਾਸਮਤੀ ਸੌਰੀ, ਝੋਨਾ ਤਾਂ ਹੁਣ ਵੱਢੀ ਜਾਂਦੇ ਆ। ਇਹ ਹੈਗਾ ਆਪਣਾ ਬਾਸਮਤੀ। ਵਿੱਚ ਵਿੱਚ ਤਾਂ ਜਮਾਂ ਹੀ ਸੁੱਕਿਆ ਪਿਆ ਤੇ ਵਿੱਚ ਵਿੱਚ ਜਿੱਥੇ ਪਾਣੀ ਜ਼ਿਆਦਾ ਖੜ ਜਾਂਦਾ ਸੀ ਉੱਥੇ ਉੱਥੇ ਥੋੜਾ ਜਿਹਾ ਹਰਾ ਗਾ। ਪਰ ਫੇਰ ਵੀ ਸੋਚਿਆ ਵੀ ਚਲੋ ਸਪਰੇਅ ਕਰ ਦਈਏ। ਮੈਂ ਹੱਸੀ ਜਾਂਦੀ ਸੀ ਉਹਨਾਂ ਨੂੰ, ਮੈਂ ਕਿਹਾ ਜੇ ਤੁਹਾਡੇ ਤੋਂ ਸਪਰੇਅ ਨਹੀਂ ਹੁੰਦੀ ਇਕੱਲਿਆਂ ਤੋਂ ਤਾਂ ਤੁਸੀਂ ਐਂ ਕਰੋ ਵੀ ਜਿੱਥੇ ਜਿੱਥੇ ਹਰਾ ਲੱਗਦਾ ਨਾ ਉੱਥੇ ਉੱਥੇ ਕਰ ਦਿਓ, ਬਾਕੀ ਛੱਡ ਦਿਓ। ਮੈਨੂੰ ਕਹਿੰਦੇ ਜੇ ਕਰਨ ਲੱਗ ਗਏ ਤਾਂ ਫਿਰ ਤਾਂ ਸਾਰੀ ਕਰਨੀ ਪਊਗੀ। ਇੱਧਰ ਆਪਣੀਆਂ ਜਾਮਣਾਂ ਲੱਗੀਆਂ ਹੋਈਆਂ ਤੇ ਟਾਹਲੀ ਉਹਨਾਂ ਥੱਲੇ ਨਾ ਥੋੜਾ ਜਿਹਾ ਵੱਗੀ ਪਾਈ ਹੁੰਦੀ, ਉੱਥੇ ਪਾਣੀ ਜ਼ਿਆਦਾ ਖੜਦਾ ਗਾ ਤੇ ਪਾਣੀ ਜ਼ਿਆਦਾ ਖੜਨ ਕਰਕੇ ਤੇ ਉਹ ਹਰਾ ਰਹਿੰਦਾ ਗਾ, ਇੱਕ ਛਾਂ ਰਹਿੰਦੀ ਹੈ। ਹਰਾ ਰਹਿਣ ਕਰਕੇ ਤੇ ਉਹ ਡਿੱਗ ਵੀ ਪੈਂਦੀ ਆ ਵੱਗੀ ਆਪਣੀ, ਪਾਣੀ ਖੜਾ ਰਹਿੰਦਾ। ਤੇ ਤੁਹਾਨੂੰ ਦਿਖਾਉਣੀ ਆ ਮੈਂ ਜਿਹੜੀ ਵੱਗੀ ਪਾਈ ਆ, ਤੇ ਵੱਗੀ ਦੇ ਵਿੱਚ ਆ ਜਾਂਦੀ ਆ ਛਾਂ ਤੇ ਕੁਛ ਵੱਗੀ ਦੇ ਵਿੱਚ ਪਾਣੀ ਜ਼ਿਆਦਾ ਲੱਗਣ ਕਾਰਨ। ਤੇ ਆ ਦੇਖੋ ਆਪਣਾ ਝੋਨਾ, ਇਹਦੇ 'ਚ ਪਾਣੀ ਖੜਾ ਤੇ ਕੁਛ ਟਾਹਲੀ ਦੀ ਛਾਂ ਆ ਗਈ। ਆਹ ਦੇਖੋ ਟਾਹਲੀ ਦੀ ਛਾਂ ਆਉਣ ਕਰਕੇ ਤੇ ਇਹ ਡਿੱਗ ਪਿਆ, ਇਹਦੇ ਥੱਲੇ ਥੱਲੇ ਹਰਾ ਖੜਾ ਤੇ ਬਾਕੀ ਦਾ ਬਾਹਰੋਂ ਜਿਹੜਾ ਉਹ ਸੁੱਕਿਆ ਪਿਆ ਸਾਰਾ ਝੋਨਾ ਆਪਣਾ। ਬਾਸਮਤੀ ਸਾਰੀ ਸੁੱਕੀ ਪਈ ਆ। ਆਹ ਆਪਣੀ ਟਾਹਲੀ ਆ, ਇਹ ਹਜੇ ਛੋਟੀ ਆ। ਮੈਂ ਸੋਚਿਆ ਸੀਗਾ ਵੀ ਇਹ ਟਾਹਲੀ ਦੇ ਆਪਾਂ ਜੋੜੀਆਂ ਲਾਵਾਂਗੇ ਜਦੋਂ ਕੋਠੀ ਪਾਈ, ਤੇ ਮੈਨੂੰ ਲੱਗਦਾ ਵੀ ਇਹ ਹਜੇ ਛੋਟੀ ਆ, ਆਪਾਂ ਹੋਰ ਦੋ ਸਾਲ ਰੁਕ ਜਾਂਦੇ ਆ। ਕੋਠੀ ਪਾਈ ਜਦੋਂ ਟਾਹਲੀ ਦੀਆਂ ਜੋੜੀਆਂ ਲਾਵਾਂਗੇ ਤੇ ਟਾਹਲੀ ਦੀ ਲੱਕੜ ਬਹੁਤ ਵਧੀਆ ਹੁੰਦੀ ਆ, ਇਸ ਕਰਕੇ ਆਪਾਂ ਟਾਹਲੀ ਲਾਈ ਸੀ। ਤੇ ਹੁਣ ਇਹ ਟਾਹਲੀ ਆਪਾਂ ਨੂੰ ਕਟਾਈ ਕਰਨੀ ਪੈਣੀ ਆ ਮਸ਼ੀਨ ਲੱਗਣ ਤੋਂ ਪਹਿਲਾਂ ਪਹਿਲਾਂ, ਨਹੀਂ ਤਾਂ ਮਸ਼ੀਨ ਨੇ ਵੀ ਨਹੀਂ ਥੱਲੇ ਇਹਦੇ ਲੱਗਣਾ ਗਾ। ਬਾਅਦ 'ਚ ਜਦੋਂ ਆਪਾਂ ਕਣਕ ਬੀਜਾਂਗੇ ਫੇਰ ਫੇਰ ਔਖਾ ਹੋਊਗਾ, ਟਰੈਕਟਰ ਨਹੀਂ ਵੜਦਾ ਥੱਲੇ, ਨਾਲੇ ਆਪਣੇ ਝੋਨੇ ਦਾ ਨੁਕਸਾਨ ਹੋ ਗਿਆ। ਦਰਖਤ ਲਾਉਣੇ ਵੀ ਚਾਹੀਦੇ ਆ ਤੇ ਆਪਾਂ ਨੂੰ ਨੁਕਸਾਨ ਵੀ ਫਿਰ ਝੱਲਣਾ ਪੈਂਦਾ ਗਾ। ਨਾਲ ਤਾਂ ਛਾਂ ਹੋ ਜਾਂਦੀ ਆ, ਚਲੋ ਖੇਤ 'ਚ ਬਹਿ ਕੇ ਬੰਦਾ ਚਾਹ ਪਾਣੀ ਪੀ ਲੈਂਦਾ ਗਾ। ਬਾਕੀ ਟਾਹਲੀ ਲਾਈ ਤਾਂ ਲੱਕੜ ਬਹੁਤ ਕੰਮ ਆਉਂਦੀ ਇਹਦੀ, ਟਾਹਲੀ ਦੀ ਲੱਕੜ ਦੀਆਂ ਜੋੜੀਆਂ ਖਰਾਬ ਨਹੀਂ ਹੁੰਦੀਆਂ ਗਾ। ਆਹ ਦੇਖੋ ਇੱਧਰ ਵੀ ਸਾਰਾ ਡਿੱਗਿਆ ਪਿਆ। ਇਹ ਟਾਹਲੀ ਦੇ ਕਾਰੋਬਾਰ ਆ, ਟਾਹਲੀ ਦਾ ਸਾਰਾ ਕੰਮ ਆ। ਜਿਹੜੀਆਂ ਆਪਾਂ ਜਾਮਣਾਂ ਲਾਈਆਂ, ਜਾਮਣਾਂ ਦੇ ਥੱਲੇ ਨਹੀਂ ਇੰਨਾ ਡਿੱਗਿਆ ਗਾ, ਕਿਉਂਕਿ ਜਾਮਣਾਂ ਹਜੇ ਉੱਚੀਆਂ ਘੱਟ ਹੋਈਆਂ। ਆਹ ਸੀ ਆਪਣੀ ਜਾਮਣ, ਇਹਦੇ ਨਾਲ ਨਾਲ ਵਧੀਆ ਖੜਾ। ਇਹ ਵਿੱਚ ਵਿੱਚ ਮੁੰਜਰਾਂ ਵੀ ਇਹਦੀਆਂ ਨਾ ਸੁੱਕ ਗਈਆਂ, ਇਹ ਵੀ ਪਹਿਲਾਂ ਤੇਲਾ ਪੈ ਗਿਆ ਸੀਗਾ। ਹਾਂ, ਮੈਂ ਤੁਹਾਨੂੰ ਦਿਖਾਉਣੀ ਆ ਅੱਗੇ ਜਾ ਕੇ, ਆਪਾਂ ਗੇੜਾ ਮਾਰੇ ਅੱਗੇ।
ਨਹੀਂ ਡਿੱਗਿਆ ਇੱਥੇ ਵੀ, ਜਾਮਣਾ ਦੇ ਨਾਲੋਂ ਨਹੀਂ ਡਿੱਗਿਆ, ਟਾਹਲੀ ਨਾਲੋਂ ਹੀ ਜ਼ਿਆਦਾ ਡਿੱਗਿਆ ਗਾ। ਉੱਥੇ ਇੱਕ ਪਾਣੀ ਦਾ ਵੀ ਨਿਕਾਸ ਸਿੱਧਾ ਹੀ ਉੱਥੇ ਪਾਣੀ ਪਈ ਜਾਂਦਾ ਰਹਿੰਦਾ ਗਾ। ਇੱਧਰ ਨੂੰ ਪਾਣੀ ਹੌਲੀ ਹੌਲੀ ਆਉਂਦਾ, ਘੱਟ ਜਾਂਦਾ, ਚਲੋ ਧੁੱਪ ਲੱਗ ਜਾਂਦੀ ਗਾ ਤੇ ਫਰਕ ਪੈ ਜਾਂਦਾ। ਆਪਣੇ ਝੋਨੇ ਦੀਆਂ ਮੁੰਜਰਾਂ ਦੇਖਣ 'ਚ ਬਹੁਤ ਸੋਹਣੀਆਂ ਲੱਗਦੀਆਂ। ਅੱਗੇ ਪਰਮਾਤਮਾ ਦੀ ਕਿਰਪਾ, ਜਦੋਂ ਆਪਾਂ ਵੱਢਾਂਗੇ ਦੇਖਾਂਗੇ ਝਾੜ ਕਿੰਨਾ ਨਿਕਲਦਾ। ਬਾਕੀ ਆਪਣੇ ਝੋਨਾ ਕਣਕ ਚੰਗੀ ਹੋ ਜਾਂਦੀ ਆ ਮਹਾਰਾਜ ਦੀ ਕਿਰਪਾ ਨਾਲ, ਪਾਣੀ ਵੀ ਚੰਗਾ ਤੇ ਵਾਹਣ ਵੀ ਚੰਗਾ ਗਾ। ਬਾਕੀ ਆਪਣਾ ਇੱਕ ਟਾਕਾ ਸੰਭਾਲਣਾ ਵੀ ਸੌਖਾ ਹੋ ਜਾਂਦਾ ਗਾ। ਬਾਕੀ ਦੀਆਂ ਜਾਮਨਾਂ ਵੀ ਆਪਣੀਆਂ ਸੁੱਖ ਨਾਲ ਸੋਹਣੀਆਂ ਖੜੀਆਂ ਤੇ ਕੋਈ ਇੰਨਾ ਨੁਕਸਾਨ ਨਹੀਂ ਹੋਇਆਗਾ ਬਾਸਮਤੀ ਦਾ। ਇੱਕ ਬਸ ਟਾਹਲੀ ਨਹੀਂ ਖਰਾਬ ਕੀਤਾ, ਟਾਹਲੀ ਦੀ ਵੀ ਕਟਾਈ ਕਰਨ ਵਾਲੀ ਸੀ, ਕਟਾਈ ਨਹੀਂ ਕੀਤੀ ਗਈ। ਜੇ ਆਪਾਂ ਕਟਾਈ ਕਰ ਦਿੰਦੇ ਤਾਂ ਫੇਰ ਹੋ ਸਕਦਾ ਵੀ ਉੱਥੇ ਬਾਸਮਤੀ ਆਪਣਾ ਨਾ ਡਿੱਗਦਾ। ਹਾਂ ਵੀ ਬਾਸਮਤੀ ਆ, ਇਹਦੀਆਂ ਮੁੰਜਰਾਂ ਥੋੜ੍ਹੀਆਂ ਜਿਹੀਆਂ ਘੱਟ ਆ। ਇਹ ਆਪਣੇ ਗਵਾਂਢੀਆਂ ਦਾ ਥੋੜ੍ਹਾ ਜਿਹਾ ਹਲਕਾ ਰਹਿ ਗਿਆ ਇਹ। ਇੱਕ ਤਾਂ ਬਾਸਮਤੀ ਨੂੰ ਜ਼ਿਆਦਾ ਰੇਹ ਨਹੀਂ ਪਾਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਹੱਦੋਂ ਜ਼ਿਆਦਾ ਰੇਹ ਪਾ ਦਿੰਦੇ ਆ ਤਾਂ ਬਾਸਮਤੀ ਆਪਣਾ ਡਿੱਗ ਪੈਂਦਾ। ਆਪਣਾ ਕਿਤੋਂ ਵੀ ਨਹੀਂ ਡਿੱਗਿਆ ਗਾ, ਸਾਰਾ ਵਧੀਆ ਖੜਾ। ਕਿੰਨੇ ਹਨੇਰੀਆਂ ਝੱਖੜ ਝੋਲੇ ਆਏ ਸੀਗੇ, ਕਈਆਂ ਦੇ ਤਾਂ ਵਿਚਾਰਿਆਂ ਦੇ ਵਾਹਣਾਂ ਦੇ ਵਿੱਚ ਵਿੱਚ ਹੀ ਵਿਛ ਗਏ, ਜਿਵੇਂ ਸੁਹਾਗੇ ਲਾ ਮਾਰੇ ਹੁੰਦੇ ਆ। ਇਸ ਤਰ੍ਹਾਂ ਵਿਛੇ ਪਏ ਝੋਨੇ, ਫਿਰ ਉਹਨਾਂ ਦੇ ਵਿੱਚੋਂ ਨਿਕਲਦਾ ਵੀ ਕੁਛ ਨਹੀਂ, ਕੋਈ ਪੱਲੇ ਨਹੀਂ ਪੈਂਦਾ ਗਾ। ਬਾਸਮਤੀ ਨੂੰ ਰੇਹ ਦੋ ਗੱਟੇ ਹੀ ਪਾਉਣੇ ਚਾਹੀਦੇ ਕਿੱਲੇ ਦੇ। ਜੇ ਆਪਾਂ ਰੇਹ ਜ਼ਿਆਦਾ ਪਾਵਾਂਗੇ ਤਾਂ ਫਿਰ ਆਪਣਾ ਬਾਸਮਤੀ ਡਿੱਗਣ ਦੀ ਸੰਭਾਵਨਾ ਹੋ ਜਾਂਦੀ ਹੈ, ਕਿਉਂਕਿ ਇਸ ਟਾਈਮ ਦੇ ਵਿੱਚ ਆ ਕੇ ਹਨੇਰੀ ਝਖੇੜਾ ਆਉਂਦਾ ਹੀ ਆਉਂਦਾ ਗਾ, ਤੇ ਉਸ ਟਾਈਮ ਆਪਾਂ ਨੂੰ ਇਹ ਬਾਸਮਤੀ ਹਲਕੀ ਰੱਖਣੀ ਚਾਹੀਦੀ ਆ। ਤੇ ਬਾਕੀ ਆਪਾਂ ਨੂੰ ਆਪਣੀ ਫਸਲ ਤੇ ਪੂਰਾ ਧਿਆਨ ਰੱਖਣਾ ਚਾਹੀਦਾ। ਸਪਰੇਅ ਦਾ ਟਾਈਮ ਜਿਹੜਾ ਟਾਈਮ ਤੇ ਟਾਈਮ ਹੋ ਜੇ ਸਪਰੇਅ ਫਿਰ ਤਾਂ ਵਧੀਆ, ਤੇ ਜੇ ਇਹਨੂੰ ਤੇਲਾ ਪੈ ਜੇ ਤੇ ਫਿਰ ਵੀ ਡਿੱਗ ਪੈਂਦੀ ਆ। ਜਿਵੇਂ ਕਿ ਆਪਣਾ ਹੁਣ ਬਾਸਮਤੀ ਪੱਕਿਆ ਹੀ ਪਿਆ ਗਾ, ਇਹ ਲੈ ਜੂਗਾ ਹਜੇ ਪੰਦਰਾਂ ਕੁ ਦਿਨ, ਪੰਦਰਾਂ ਦਿਨਾਂ ਤੱਕ ਇਹਨੂੰ ਵੱਢਾਂਗੇ ਆਪਾਂ। ਤੇ ਫਿਰ ਵੀ ਆਪਾਂ ਨੂੰ ਇਹ ਸਪਰੇਅ ਕਰਨੀ ਜ਼ਰੂਰੀ ਹੋ ਗਈ, ਕਿਉਂਕਿ ਜੇ ਆਪਾਂ ਨਹੀਂ ਕਰਦੇ ਸੀ ਤਾਂ ਫਿਰ ਇਹ ਬਾਸਮਤੀ ਡਿੱਗ ਪੈਣਾ ਸੀਗਾ। ਤੇਲੇ ਨਾਲ ਇਹਨਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ, ਵਿੱਚੋਂ ਮੁੱਢ ਹਰੇ ਆ, ਮੁੰਜਰਾਂ ਤਾਂ ਹੁਣ ਪੱਕ ਚੱਲੀਆਂ, ਦਾਣਾ ਹਜੇ ਕੱਚਾ ਇਹਦਾ ਵਿੱਚੋਂ, ਤੇ ਇਸੇ ਕਰਕੇ ਆਪਾਂ ਸਪਰੇਅ ਕਰੀ ਜਾਂਦੇ ਆ। ਵੈਸੇ ਔਖਾ ਤਾਂ ਹੈਗਾ ਸਪਰੇਅ ਕਰਨੀ ਇਕੱਲੇ ਜਾਣੇ ਨੂੰ, ਚਲੋ ਫਿਰ ਫਿਰ ਅਖਿਆਈ ਨਾਲ ਹੀ ਸਖਿਆਈ ਹੈ ਨਾ, ਜੇ ਆਪਾਂ ਸਪਰੇਅ ਕਰ ਲਾਂਗੇ ਤਾਂ ਉਹੀ ਚਾਰ ਮਣ ਵੱਧ ਨਿਕਲਿਆ ਆਊਗਾ, ਤੇ ਜੇ ਡਿੱਗ ਪਿਆ ਫਿਰ ਔਖਾ ਹੋ ਜਾਊਗਾ, ਫਿਰ ਮਗਰੋਂ ਪਛਤਾਵਾ ਰਹਿੰਦਾ ਵੀ ਜੇ ਆਪਾਂ ਸਪਰੇਅ ਕਰ ਲੈਂਦੇ ਤਾਂ ਚੰਗਾ ਸੀ। ਆਹ ਵਾਲੀ ਆਪਣੀ ਜਾਮਣਾ ਜਿਹੜੀ ਮੇਰੇ ਮਗਰ, ਇਹ ਆਪਣੀ ਹੋ ਗਈ ਆ ਤਿੰਨਾਂ ਸਾਲਾਂ ਦੀ। ਇਹਨੂੰ ਹੋ ਸਕਦਾ ਐਤਕੀ ਫਲ ਲੱਗਿਆ ਵੇ। ਤੇ ਇੱਧਰ ਖੜੀ ਆ ਜਿਹੜੀ, ਇਹ ਵਿਚਾਰੀ ਛੋਟੀ ਆ ਹਜੇ, ਇਹ ਦੋ ਸਾਲਾਂ ਦੀ ਹੋ ਗਈ ਆ। ਇਹਨੂੰ ਨਹੀਂ ਹਜੇ ਫਲ ਲੱਗਦਾ ਕਿਉਂਕਿ ਇਹ ਛੋਟੀ ਆ ਹਜੇ। ਆਪਾਂ ਨੂੰ ਫਲਦਾਰ ਬੂਟੇ ਲਾਉਣੇ ਚਾਹੀਦੇ ਆ, ਜਾਮਣ ਵਗੈਰਾ ਹੋ ਗਿਆ, ਅਮਰੂਦ ਹੋ ਗਏ, ਇਹ ਖੇਤਾਂ ਦੇ ਵਿੱਚ ਜ਼ਰੂਰ ਚਾਹੀਦੇ ਆ ਕਿਉਂਕਿ ਇਹ ਆਪਣੇ ਇੱਧਰ ਹੋ ਜਾਂਦੇ ਆ ਤੇ ਆਪਾਂ ਨੂੰ ਵਧੀਆ ਰੇ ਸਪਰੇਅ ਤੋਂ ਬਿਨਾਂ ਵਾਲਾ ਫਲ ਮਿਲ ਜਾਂਦਾ। ਜੇ ਆਪਾਂ ਬਾਜ਼ਾਰੋਂ ਲੈਂਦੇ ਆ ਤਾਂ ਉਹਦੇ 'ਤੇ ਮੋਨੋ ਵਗੈਰਾ ਜ਼ਿਆਦਾ ਕੀਤੀ ਜਾਂਦੀ ਆ ਤੇ ਉਹ ਆਪਣੀ ਸਿਹਤ ਵਾਸਤੇ ਹਾਨੀਕਾਰਕ ਆ, ਉਹ ਆਪਾਂ ਨੂੰ ਨਹੀਂ ਖਾਣੇ ਚਾਹੀਦੇ। ਇੰਨਾ ਕੁ ਫਲ ਆਪਾਂ ਨੂੰ ਘਰੇ ਜਾਂ ਖੇਤਾਂ ਦੇ ਵਿੱਚ ਜ਼ਰੂਰ ਲਾਉਣਾ ਚਾਹੀਦਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸੋਲਰ ਦੇ ਥੱਲੇ। ਇੱਥੇ ਛਾਂ ਹੈਗੀ ਆ। ਇੱਕ ਪਾਸੇ ਤਾਂ ਇਹਦਾ ਸੁੱਖ ਆ ਵੀ ਚਲੋ ਇਹ ਐਟੋਮੈਟਿਕ ਚੱਲੀ ਜਾਂਦੀ ਸੂਰਜ ਤੇ, ਦੂਜੀ ਗੱਲ ਇਹਦੀ ਇਹ ਕਿ ਆਪਾਂ ਨੂੰ ਛਾਵੇਂ ਬਹਿਣਾ ਵੀ ਸੌਖਾ ਹੋ ਜਾਂਦਾ। ਜੇ ਬੰਦਾ ਕੰਮ ਕਰਦਾ ਥੱਕ ਜਾਂਦਾ ਤਾਂ ਬਿੰਦ ਝੱਟ ਆਰਾਮ ਵੀ ਕਰ ਲੈਂਦਾ ਇੱਥੇ, ਇਹਦੀ ਛਾਂ ਬਹੁਤ ਵਧੀਆ। ਤੇ ਪਿਛਲੇ ਸਾਲ ਆਪਾਂ ਲਾਈ ਸੀ ਹਲਦੀ ਇੱਥੇ ਛਾਂ ਦੇ ਵਿੱਚ, ਐਤਕੀ ਲਾਈ ਨਹੀਂ, ਤੇ ਐਤਕੀ ਫਿਰ ਵੀ ਵੀ ਇੱਕ ਉੱਗਰ ਹੀ ਆਇਆ ਇਹਦਾ। ਇੱਕ ਬੂਟਾ ਆਹ ਵੱਡਾ ਹੋਇਆ ਖੜਾ, ਇੱਕ ਆ ਛੋਟਾ। ਕਹਿੰਦੇ ਨੇ ਧਰਤੀ ਬੀ ਰੱਖ ਜਾਂਦੀ ਆ, ਤੇ ਧਰਤੀ ਨੇ ਬੀ ਆਪਦਾ ਰੱਖ ਲਿਆ ਤੇ ਫਿਰ ਵੀ ਦੋ ਤਿੰਨ ਬੂਟੇ ਹੋ ਗਏ ਆ
ਇੱਧਰ ਵੀ ਆਹ ਉੱਗਰੇ ਖੜੇ ਝਾਫੇ ਥੱਲੇ।
ਹਲਦੀ ਦੇ।
ਹਾਂ,
ਹਾਂ, ਮੈਂ ਦੇਖੇ ਨਹੀਂ ਸੀ ਇੱਧਰ।
ਇਹਦੇ ਵਿੱਚ ਵੀ ਉੱਗਰੇ ਖੜੇ।
ਹਾਂ, ਸੀ ਇਹਦੇ ਵਿੱਚ ਵੀ ਉੱਗਰੇ ਖੜੇ।
ਜਦੋਂ ਆਪਾਂ ਝੋਨਾ ਝੋਨਾ ਨਹੀਂ ਵੱਢਦੇ ਹੁੰਦੇ, ਆਪਾਂ ਕਹਿੰਦੇ ਹੁੰਦੇ ਝੋਨੇ ਦੇ ਮਗਰ ਕਿੰਨਾ ਝੋਨਾ ਉੱਗਰਿਆ ਆ ਹਨਾ, ਕਿੰਨਾ ਕਣਕ ਕਣਕ ਵੱਢ ਲੈਂਦੇ ਤੇ ਕਣਕ ਨੂੰ ਵਾਹਣ ਨੂੰ ਰੌਣੀ ਕਰਦੇ ਕਿੰਨੀ ਕਣਕ ਉੱਗਰੇ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਇਹ ਮਤਲਬ ਕੁਦਰਤੀ ਚੀਜ਼ ਆ ਨਾ, ਉਨੀ ਉਹਨਾਂ ਵੀ ਰੱਖਿਆ ਜਾਂਦਾ।
ਹਾਂ, ਰਹਿ ਜਾਂਦਾ ਖੇਤ ਦੇ ਵਿੱਚ ਵੀ।
ਜਦੋਂ ਆਪਾਂ ਕਣਕ ਤੋਂ ਬਾਅਦ ਝੋਨੇ ਝੋਨੇ ਵਾਲੇ ਵਾਹਣ ਨੂੰ ਵਾਹੁਣੇ ਆ ਤੇ ਵਿੱਚ ਝੋਨੇ ਦੇ ਬੂਟੇ ਵੀ ਉੱਗਰੇ ਆਉਂਦੇ, ਉਹ ਪਿਛਲੇ ਇੱਕ ਸਾਲ ਵੀ ਧਰਤੀ ਸਾਂਭੀ ਰੱਖਦੀ ਦੇਖ, ਇਹ ਚੀਜ਼ ਹੋ ਜਾਂਦੀ ਹੈ ਨਾ।
ਕੁਦਰਤੀ ਚੀਜ਼ ਆ ਨਾ ਫਿਰ ਇਹ, ਕੁਦਰਤੀ ਤੌਰ ਤੇ ਲਾ ਵੀ ਆਪਾਂ ਘਰੇ ਰੱਖੀਏ ਤਾਂ ਆਪਣੇ ਲੱਗ ਜਾਂਦਾ ਵੀ, ਸੁਸਰੀ ਵਗੈਰਾ ਲੱਗ ਜਾਂਦੀ ਆ, ਤੇ ਇਹ ਆਪੇ ਹੀ ਵੇਖ ਲਾ ਉੱਗਰ ਆਉਂਦਾ।
ਹੂੰ ਕਾ ਇਹਦੇ ਮਰੂਦਾਂ ਦੇ ਬੂਟੇ ਦੇਖੋ ਆ ਕਿੰਨੇ ਉੱਗਰੇ।
ਤੇ ਅਮਰੂਦਾਂ ਦੇ ਬੂਟੇ ਵੀ ਬਹੁਤ ਉੱਥੇ ਥੱਲੇ ਉੱਗਰੇ ਪਏ ਆ, ਉੱਥੇ ਅਮਰੂਦ ਡਿੱਗ ਪੈਂਦੇ ਸੀਗੇ ਤੇ ਥੱਲੇ ਥੱਲੇ ਅਮਰੂਦ ਬਹੁਤ ਉੱਗਰੇ ਆਏ।
ਇਹ ਨਹੀਂ ਪਤਾ ਇਹਨੂੰ ਫਲ।
ਪਤਾ ਨਹੀਂ ਹੁਣ ਇਹਨਾਂ ਨੂੰ ਵੀ ਫਲ ਲੱਗਿਆ ਹੋਊ ਕਿ ਨਹੀਂ। ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਖਾਲੇ ਦੇ ਉੱਤੇ ਲਾ ਦਈਏ, ਚਲੋ ਜੇ ਹੋ ਗਏ ਤਾਂ ਹੋ ਗਏ। ਫਿਰ ਇਹ ਸੋਚੀਦਾ ਵੀ ਜੇ ਨਾ ਕੁਛ ਲੱਗਿਆ ਤਾਂ ਐਵੇਂ ਆਪਾਂ ਫਸਲ ਵੀ ਖਰਾਬ ਕਰਾਂਗੇ ਤੇ ਨਾਲ ਆਪਾਂ ਔਖੇ ਹੋਵਾਂਗੇ। ਜੇ ਹੁਣ ਬੂਟਾ ਲਾਉਣਾ ਸਹੀ ਮੈਨੇ ਤਾਂ ਆਪਾਂ ਨੂੰ ਵਧੀਆ ਨਰਸਰੀ ਚੋਂ ਲਿਆ ਕੇ ਲਾਉਣਾ ਚਾਹੀਦਾ ਗਾ, ਕਿਉਂਕਿ ਦੋ ਤਿੰਨ ਸਾਲ ਆਪਾਂ ਉਹਦੀ ਸੰਭਾਈ ਕਰਦੇ ਆਂ ਤੇ ਜਦੋਂ ਫਲ ਤੇ ਆਉਂਦਾ ਤੇ ਫਿਰ ਪਤਾ ਹੀ ਨਹੀਂ ਉਹਦਾ ਕੀ ਨਿਕਲਦਾ ਕੀ ਨਹੀਂ। ਤੇ ਇਦੋਂ ਚੰਗਾ ਕਿ ਆਪਾਂ ਜੇ ਉਹਦੇ ਤੇ ਕੋਈ ਸੌ ਦੋ ਸੌ ਰੁਪਈਆ ਲਾ ਦਿਆਂਗੇ ਤਾਂ ਉਹ ਵਧੀਆ ਗਾ। ਜੇ ਆਪਾਂ ਫਰੂਟ ਮੁੱਲ ਲੈ ਕੇ ਆਉਂਦੇ ਹਾਂ ਬਾਜ਼ਾਰੋਂ ਤਾਂ ਉਹ ਆਪਾਂ ਨੂੰ ਕਿੰਨਾ ਮਹਿੰਗਾ ਪੈਂਦਾ ਗਾ, ਤੇ ਬਾਕੀ ਉਹ ਸਪਰੇਆਂ ਬਹੁਤ ਉੱਤੇ ਗੰਦੀਆਂ ਕੀਤੀਆਂ ਹੁੰਦੀਆਂ, ਜਿਹੜੀਆਂ ਆਪਣੀ ਸਿਹਤ ਵਾਸਤੇ ਬਹੁਤ ਨੁਕਸਾਨ ਕਰਦੀਆਂ ਗਾ। ਤੇ ਆਪਣੇ ਅਮਰੂਦ ਵੀ ਲੱਗਿਆ ਹੋਇਆ ਆ, ਬੇਰੀ ਲੱਗੀ ਵੀ ਆ, ਆ ਨਾਲ ਪਰੇ ਆਪਣੇ ਅੰਜੀਰਾਂ ਦਾ ਬੂਟਾ ਲੱਗਿਆ ਹੋਇਆ। ਤੁਹਾਨੂੰ ਦਿਖਾਵਾਂ, ਅੰਜੀਰਾਂ ਲੱਗੀਆਂ ਹੋਈਆਂ
ਕਾਫੀ
ਇਹਦੇ ਵਿੱਚ ਸੰਨ ਚ ਅੰਜੀਰਾਂ ਦਾ ਬੂਟਾ। ਆ ਦੇਖੋ, ਜਾਂ ਤੁਹਾਨੂੰ ਦਿਖਦਾ ਹੋਊਗਾ, ਆ ਲੈ
ਆ ਅੰਜੀਰ ਲੱਗੀ ਹੋਈ ਇੱਧਰ,
ਇੱਧਰ ਅੰਜੀਰ ਲੱਗੀ ਵੀ ਆ। ਆ ਦੇਖੋ, ਦੇਖਦੇ ਆ ਅੰਜੀਰਾਂ ਲੱਗੀਆਂ ਪਈਆਂ।
ਸਾਰਾ ਕੁਝ ਹੋ ਜਾਂਦਾ ਇੱਥੇ।
ਵੈਸੇ ਆਪਣੇ ਖੇਤ ਦੀ ਮਿੱਟੀ ਚੰਗੀ ਆ, ਜੋ ਬੀਜਾਂਗੇ ਉਹੀ ਵੱਢਾਂਗੇ। ਕਹਿੰਦੇ ਹੁੰਦੇ ਨਾ ਵੀ ਜੋ ਵੀ ਆਪਾਂ ਲਾ ਦਿਆਂਗੇ ਇੱਥੇ ਉਹੀ ਆਪਣੇ ਹਰਾ ਭਰਾ ਹੋ ਜਾਂਦਾ, ਪਰਮਾਤਮਾ ਦੀ ਕਿਰਪਾ। ਇੱਧਰ ਆਪਣੇ ਪਪੀਤੇ ਲਾਏ ਸੀ, ਮੈਂ ਉਦੋਂ ਪਿੰਡ ਰਹਿੰਦੀ ਸੀ, ਦੋ ਪਪੀਤੇ ਸੀ, ਦੇਖਦੇ ਹੋਣੇ ਤੁਹਾਨੂੰ।
ਮੈਂ ਡਰਮੇ ਸਟਾਰਟ ਕਰ ਲਗਾ ਤੁਹਾਡੇ ਵਲੌਗ 'ਚ ਬਾਂਹ ਬਾਂਹ ਹੋਣ ਲੱਗੀਆਂ।
ਇੱਕ ਮਿੰਟ ਰੁਕ ਜਾਓ, ਫੇਰ ਵੀ ਇਹ ਵਿਚਾਰਾ ਇੱਕ ਪਪੀਤਾ ਰਹਿ ਗਿਆ। ਦੋ ਸੀਗੇ, ਇਹਨੂੰ ਪਪੀਤੇ ਬਹੁਤ ਲੱਗਦੇ ਸੀ। ਜਦੋਂ ਪਿੰਡ ਛੱਡ ਕੇ ਆਪਾਂ ਸ਼ਹਿਰ ਚਲੇ ਗਏ ਤੇ ਫਿਰ ਇਹਨਾਂ ਦੀ ਕੇਅਰ ਘਟ ਗਈ। ਵੈਸੇ ਮੈਨੂੰ ਇਹਨਾਂ ਦਾ ਬਹੁਤ ਚਾਅ ਹੈਗਾ, ਫਲਦਾਰ ਬੂਟਿਆਂ ਦਾ, ਸਬਜ਼ੀ ਦਾ। ਮੈਂ ਘਰ ਦੀ ਖਾ ਕੇ ਖੁਸ਼ ਹਾਂ, ਬਾਜ਼ਾਰ ਦੀ ਸਬਜ਼ੀ ਮੈਨੂੰ ਪਸੰਦ ਨਹੀਂ ਹੈਗੀ, ਭੋਰਾ ਵੀ ਸਵਾਦ ਨਹੀਂ ਲੱਗਦੀ। ਜਿਹੜੀ ਆਪਾਂ ਹੁਣ ਆਪਦੀ ਸਬਜ਼ੀ ਬੀਜੀ ਹੁੰਦੀ ਆ, ਉਹਦਾ ਟੇਸਟ ਵੀ ਵਧੀਆ ਆਉਂਦਾ ਤੇ ਬਣ ਵੀ ਬਹੁਤ ਛੇਤੀ ਜਾਂਦੀ ਆ, ਬਹੁਤ ਸਵਾਦ ਬਣਦੀ ਆ। ਆਪਾਂ ਨੂੰ ਹੋਣ ਲੱਗ ਗਿਆ ਡਰਮੀ ਦਾ ਖੜਕਾ ਹੋਣ ਲੱਗ ਗਿਆ, ਤੇ ਸ਼ਾਇਦ ਮੇਰੀ ਆਵਾਜ਼ ਤੁਹਾਨੂੰ ਘੱਟ ਸੁਣਾਈ ਦੇਵੇ। ਤੇ ਉਹ ਗਏ ਆਪਣੇ ਸਰਦਾਰ ਜੀ ਸਪਰੇਅ ਕਰਨ, ਚੱਲ ਪਿਆ ਭੂੰਡ, ਕੀ ਇਹਨੂੰ ਕਹਿੰਦੇ ਹੁੰਦੇ ਆ ਭੂੰਡ। ਇਹ ਭੂੰਡ ਦੀ ਤਰ੍ਹਾਂ ਕਰਦਾ ਗਾ ਭੀਂ ਭੀਂ, ਉਵੇਂ ਆਵਾਜ਼ ਆਉਂਦੀ ਹੈ ਜਿਵੇਂ ਭਰਿੰਡ ਉੱਡਦੇ ਹੁੰਦੇ ਆ, ਉਸ ਤਰ੍ਹਾਂ ਇਹਨੂੰ ਅਸੀਂ ਕਹਿ ਦਿੰਦੇ ਆ ਭੂੰਡ ਵਾਲੀ ਡਰਮੀ। ਤੇ ਆਹ ਦੇਖੋ ਆਪਣੇ ਨਿੰਬੂਆਂ ਦਾ ਬੂਟਾ ਲਾਇਆ ਹੋਇਆ, ਨਿੰਬੂ ਵੀ ਬਹੁਤ ਵਧੀਆ ਲੱਗੇ ਪਏ ਇਹਨੂੰ। ਹੁਣ ਆਪਾਂ ਇਹਨਾਂ ਦਾ ਅਚਾਰ ਪਾ ਲਾਂਗੇ, ਕਿਉਂਕਿ ਇਹ ਹੁਣ ਅਗਾਂਹ ਸਰਦੀ ਦੀ ਰੁੱਤ ਦੇ ਆ ਗਏ। ਜੇ ਤਾਂ ਗਰਮੀ ਦੇ ਹੁੰਦੇ ਤਾਂ ਫਿਰ ਤਾਂ ਆਪਾਂ ਉਂਝ ਹੀ ਇਹਨਾਂ ਨੂੰ ਵਰਤ ਲੈਂਦੇ, ਤੇ ਹੁਣ ਇਹ ਸਰਦੀ ਆ ਗਈ ਤੇ ਹੁਣ ਇਹਦਾ ਅਚਾਰ ਬਹੁਤ ਵਧੀਆ ਬਣੂਗਾ। ਸਰਦੀਆਂ ਦੇ ਵਿੱਚ ਆਪਾਂ ਇਹਦਾ ਅਚਾਰ ਖਾਵਾਂਗੇ। ਹੋਰ ਪੰਦਰਾਂ ਵੀਹਾਂ ਦਿਨਾਂ ਤੱਕ ਇਹ ਪੱਕ ਜਾਣਗੇ, ਇਹ ਕਿੰਨੂਆਂ ਦੇ ਨਾਲ ਹੀ ਤਿਆਰ ਹੋ ਜਾਂਦੇ ਆ। ਤੇ ਰਹੀ ਗੱਲ ਸਬਜ਼ੀ ਦੀ, ਤੇ ਉਹ ਸਬਜ਼ੀ ਆਪਾਂ ਸ਼ਹਿਰ ਦੇ ਵਿੱਚ ਵੀ ਫਿਰ ਵੀ ਲਾ ਲਈ ਆ, ਕਿਉਂਕਿ ਇੱਥੇ ਮੈਥੋਂ ਆਇਆ ਨਹੀਂ ਜਾਂਦਾ। ਇੱਥੇ ਤਾਂ ਘਾਹ ਫੂਸ ਬਹੁਤ ਜ਼ਿਆਦਾ ਹੋ ਜਾਂਦਾ ਗਾ, ਫਿਰ ਇੰਨੀ ਸਾਂਭ ਸੰਭਾਈ ਨਹੀਂ ਹੁੰਦੀ ਗੀ, ਕਿਉਂਕਿ ਉੱਥੇ ਵੀ ਆਪਣਾ ਕਾਰੋਬਾਰ ਪਸ਼ੂਆਂ ਦਾ ਤੇ ਨਾਲ ਦੁੱਧ ਦਾ ਹੈਗਾ, ਡੇਅਰੀ ਦਾ ਗਾ, ਫਿਰ ਇੰਨੇ ਪਾਸੇ ਨਹੀਂ ਹੋਇਆ ਜਾਂਦਾ, ਆ ਕੇ ਖੇਤ ਹੀ ਸੰਭਾਲਿਆ ਜਾਂਦਾ ਹੈਗਾ। ਤੇ ਉੱਥੇ ਕੋਲੇ ਫਿਰਦੇ ਚਲੋ ਆਪਾਂ ਸਾਂਭ ਸੰਭਾਲ ਕਰ ਲੈਂਦੇ ਹਾਂ ਸਬਜ਼ੀ ਦੀ। ਤੇ ਇਸੇ ਕਰਕੇ ਮੈਂ ਐਤਕੀ ਸਬਜ਼ੀ ਸ਼ਹਿਰ ਦੇ ਵਿੱਚ ਲਾ ਲਈ ਹੈ। ਪਿਛਲੀ ਵਾਰ ਵੀ ਲਾਈ ਸੀ ਸਿਆਲ ਵਾਲੀ ਸਬਜ਼ੀ ਸਾਰੀ, ਤੇ ਹੁਣ ਵੀ ਸਿਆਲ ਵਾਲੀ ਸਬਜ਼ੀ ਆਪਾਂ ਪਾਲਕ, ਮੇਥੇ, ਸਾਗ ਵਗੈਰਾ ਸਾਰਾ ਕੁਝ ਹੀ ਲਾ ਲਿਆ ਮੈਂ ਥੋੜਾ ਥੋੜਾ। ਮੈਂ ਚਲੋ ਇੱਕ ਵਾਰੀ ਇਹਨੂੰ ਵੱਢ ਲਾਂਗੇ ਤੇ ਫਿਰ ਫਿਰ ਦੁਬਾਰਾ ਲਾ ਲਾਂਗੇ, ਕਿਉਂਕਿ ਘਰ ਦੀ ਜਿਹੜੀ ਸਬਜ਼ੀ ਹੁੰਦੀ ਉਹਦਾ ਸਵਾਦ ਕੁਝ ਵੱਖਰਾ ਹੀ ਹੁੰਦਾ ਹੈਗਾ। ਤੇ ਇੱਥੇ ਆਪਾਂ ਗੰਨੇ ਵੀ ਲਾਤੇ ਸੀ, ਆਹ ਦੇਖੋ ਗੰਨੇ ਵੀ ਬਹੁਤ ਵਧੀਆ ਹੋਏ ਪਏ ਆਪਣੇ। ਇਹ ਬੰਨਣੇ ਪੈਣਗੇ ਆਪਾਂ ਨੂੰ ਗੰਨੇ, ਨਹੀਂ ਤਾਂ ਇਹ ਇਸ ਤਰ੍ਹਾਂ ਥੱਲੇ ਡਿੱਗ ਪੈਂਦੇ ਆ। ਹੁਣ ਆਪਾਂ ਇਹਨੂੰ ਜਦੋਂ ਝੋਨਾ ਵੱਢਿਆ ਗਿਆ ਉਦੋਂ ਆਪਾਂ ਤਾਰਾਂ ਦੇ ਨਾਲ ਇਹਨਾਂ ਨੂੰ ਸਾਰਾ ਬੰਨ੍ਹ ਦਿਆਂਗੇ ਤੇ ਸਫਾਈ ਕਰ ਦਿਆਂਗੇ ਇੱਕ ਵਾਰ ਸਾਰੇ ਦੀ, ਫਿਰ ਇੱਥੇ ਸਪਰੇਅ ਕਰ ਦਿਆ ਕਰਾਂਗੇ, ਸਾਫ਼ ਰਹੂਗਾ, ਘਾਹ ਫੂਸ ਨਹੀਂ ਹੁੰਦਾ ਗਾ। ਗਰਮੀ ਦੇ ਵਿੱਚ ਫਿਰ ਇੰਨਾ ਕੰਮ ਹੁੰਦਾ ਨਹੀਂ ਗਾ, ਗਰਮੀ ਆਉਣ ਲੱਗ ਜਾਂਦੀ ਹੈ। ਤੇ ਆਪਾਂ ਕੱਲ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ ਸ਼ਹਿਰ ਵਾਲੇ ਘਰ ਦੇ ਵਿੱਚ ਜਿਹੜੀ ਲਾਈ ਆ ਸਬਜ਼ੀ, ਅਗਲੇ ਵਲੌਗ 'ਚ ਤੁਹਾਨੂੰ ਸਾਰੀ ਦਿਖਾਉਂਗੀ ਮੈਂ। ਤੇ ਅੱਜ ਦਾ ਵਲੌਗ ਬਸ ਇੰਨਾ ਹੀ, ਧੰਨਵਾਦ। ਜੋ ਵੀ ਆਪਣਾ ਵਲੌਗ ਦੇਖਦੇ ਆ ਸਾਰਾ ਦੇਖਿਆ ਕਰੋ। ਤੇ ਆਪਾਂ ਘਰ ਪਰਿਵਾਰ ਦੀਆਂ ਗੱਲਾਂ ਬਾਤਾਂ ਕਰਦੇ ਆ, ਪਸ਼ੂ ਡੰਗਰ ਦੀਆਂ ਤੇ ਖੇਤਬਾੜੀ ਦੀਆਂ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਸਪੋਰਟ ਕਰਦੇ ਹੋ ਤੇ ਇਦਾਂ ਹੀ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਆਪਾਂ ਕਿਸੇ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।